ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਜਿਹੜੀ ਉਹ ਖਬਰ ਆਈ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ ਇੱਕ ਸੀਨੀਅਰ ਬਜ਼ੁਰਗ ਪੰਜਾਬ ਦੇ ਨੇਤਾ ਨੇ ਸੰਗਰੂਰ ਸੀਟ ਨੂੰ ਰਿਪਰੈਜ਼ੈਂਟ ਕਰਦੇ ਨੇ ਉਹਨਾਂ ਨੂੰ ਹਾਊਸ ਅਰੈਸਟ ਦੇ ਭਗਵੰਤ ਮਾਨ ਦੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਨੂੰ ਅੰਡਰ ਹਾਊਸ ਅਰੈਸਟ ਕਰਤਾ ਆਈ ਥਿੰਕ ਇਟ ਇਜ਼ ਸੱਚ ਅ ਸੈਡ ਡੇ ਫੋਰ ਇਨ ਦ ਇੰਡੀਅਨ ਡੈਮੋਕ੍ਰੇਸੀ ਅੱਜ ਪੰਜਾਬ ਵਾਸਤੇ ਜਿਸ ਪੰਜਾਬ ਦੀ ਧਰਤੀ ਨੇ ਹਮੇਸ਼ਾ ਐਮਰਜੈਂਸੀ ਦੇ ਖਿਲਾਫ ਆਜ਼ਾਦੀ ਵਾਸਤੇ ਦੇਸ਼ ਵਾਸਤੇ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ ਹੈ ਔਰ ਉਸੇ ਸੋਚ ਤੇ ਅੱਜ ਵੀ ਪੰਜਾਬੀ ਖੜੇ ਆ ਅੱਜ ਵੀ ਆਪ ਦੀ ਆਵਾਜ਼ ਬੁਲੰਦ ਕਰ ਰਹੇ ਸੀ ਸਰਕਾਰ ਦੀ ਧੱਕੇਸ਼ਾਹੀ ਦੇਖ ਲਾ ਔਰ ਆਪੋਜੀਸ਼ਨ ਦਾ ਕੰਮ ਹੈ ਸਰਕਾਰਾਂ ਦੀ ਆਲੋਚਨਾ ਕਰਨੀ ਆ ਸਰਕਾਰਾਂ ਦੇ ਜੇ ਕੋਈ ਕੰਮ ਮਾੜਿਆ ਉਸ ਨੂੰ ਜਗ ਜाहिर ਕਰਕੇ ਉਹਦੀ ਵਿਰੋਧਤਾ ਚ ਖਲੋਣਾ ਇਹੀ ਡੈਮੋਕਰੇਸੀ ਆ ਲੋਕਤੰਤਰ ਮਗਰ ਅੱਜ ਦੇ ਹਾਲਾਤ ਵੇਖ ਲਿਓ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਡਿਕਟੇਟੋਰੀਅਲ ਐਟੀਟਿਊਡ ਅਡਾਪਟ ਕਰਕੇ ਤਾਨਾਸ਼ਾਈ ਤੱਕੇਸ਼ਾਈ ਵਾਲਾ ਰਵਈਆ ਅਡਾਪਟ ਕਰਕੇ ਵਿਰੋਧੀਆਂ ਤੇ ਵੈਸੇ ਤਾਂ ਬੜੇ ਲੰਮੇ ਸਮੇਂ ਤੋਂ ਉਹਨਾਂ ਨੂੰ ਘੇਰਾ ਪਾਇਆ ਜਾ ਰਿਹਾ ਮਗਰ ਮਾਨ ਸਾਹਿਬ ਜਿਨ੍ਹਾਂ ਦੀ ਉਮਰ ਲਗਭਗ 80 ਸਾਲ ਦੀ ਹੋ ਗਈ ਹੈ ਉਹਨਾਂ ਨੇ ਸਿਰਫ ਇੱਕ ਇਹ ਐਲਾਨਿਆ ਸੀ ਕਿ ਮੈਂ ਧੂਰੀ ਚ ਘਰਾਓ ਕਰੂੰਗਾ ਜੇ ਉਹਨਾਂ ਦੀਆ ਮੰਗਾ ਨਾ ਮੰਨੀਆਂ ਗਈਆਂ ਔਰ ਉਸ ਗੱਲ ਨੂੰ ਲੈ ਕੇ ਅੱਜ ਉਹਨਾਂ ਨੂੰ ਹਾਊਸ ਅਰੈਸਟ ਕਰਤਾ ਅੰਡਰ ਹਾਊਸ ਅਰੈਸਟ ਰੱਖ ਲਿਆ ਗਿਆ ਮੈਂ ਸਮਝਦਾ ਏ ਦਿਸ ਇਜ਼ ਅ ਵੈਰੀ ਸੈਡ ਡੇ ਇਹ ਬੜਾ ਇਹਦਾ ਦੁੱਖ ਹੈ ਅਫਸੋਸ ਹੈ ਐਂਡ ਆਈ ਪਰਸਨਲੀ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਨਾਲ ਮੈਂ ਇਨ ਸੋਲੀਡੈਰਿਟੀ ਖਲੋਣਾ ਔਰ ਇਹ ਸਰਕਾਰ ਦੇ ਇਸ ਠੱਕੇशाही ਦੇ ਫੈਸਲੇ ਦੇ ਵਿਰੁੱਧ ਆਪ ਦੀ ਆਵਾਜ਼ ਬੁਲੰਦ ਕਰਦਾ ਔਰ ਮੈਂ ਭਗਵੰਤ ਮਾਨ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਮੈਂ ਤੇਰਾ ਬੰਦਾ ਬਣ ਜਾ ਜੇ ਉਹ ਦਿਨ ਨਹੀਂ ਰਹੇ ਤੇ ਇਹ ਵੀ ਨਹੀਂ ਰਹੇ ਠੀਕ ਹੈ ਔਰ ਇਹ ਗੱਲਾਂ ਬਹੁਤ ਖਤਰਨਾਕ ਵੀ ਬੋਲ ਰਿਹਾ ਪੰਜਾਬ ਵਾਸਤੇ ਲਾਅ ਐਂਡ ਆਰਡਰ ਤੁਹਾਡੇ ਤੋਂ ਸੰਭਲ ਨਹੀਂ ਰਿਹਾ ਬੇੜਾ ਗਰਗ ਹੋ ਗਿਆ ਸਟੇਟ 'ਚ ਲਾਅਲੈਸਨੈਸ ਹੋ ਗਈ ਹੈ ਜੋ ਮਰਜ਼ੀ ਜਿੱਥੇ ਮਰਜ਼ੀ ਕਤਲ ਉਹ ਗਾਰਤ ਕੰਟਰੈਕਟ ਕਿਲਿੰਗ ਜੇਲਾ ਚ ਇੰਟਰਵਿਊ ਉਹ ਤੁਹਾਡੇ ਤੋਂ ਸਾਹਮਣੇ ਨਹੀਂ ਜਾਂਦੇ ਤੇ ਕੋਈ ਇਲੈਕਟਿਡ ਮੈਂਬਰ ਆਪਦੀ ਗੱਲ ਕਰੇ ਆਵਾਜ਼ ਬੁਲੰਦ ਕਰੇ ਉਹ ਤੁਹਾਨੂੰ ਪਸੰਦ ਨਹੀਂ ਆਉਂਦੀ ਤੁਸੀਂ ਧੱਕਾ ਸ਼ੁਰੂ ਕਰ ਦਿੰਦੇ ਹੋ ਇਹ ਗੱਲ ਬਹਾਲਾ ਚਿਰ ਨਹੀਂ ਚੱਲਣਾ ਚਲੋ ਜਿੰਨਾ ਚਿਰ ਰੱਬ ਨੇ ਤੇਰੇ ਹੱਕ ਚ ਲਿਖੀ ਆ ਉਹਨਾਂ ਚਿਰ ਮੁੱਖ ਮੰਤਰੀਸ਼ਿਪ ਚੱਲਣੀ ਆ ਮੁੜ ਕੇ ਬੁਲਾਉਣਾ ਕਹੇ ਨੇ ਨਹੀਂ ਇਸ ਲਈ ਇਹ ਸਾਰੀ ਹਰਕਤਾਂ ਤੋਂ ਜਿਹੜਾ ਪ੍ਰਸ਼ਾਸਨ ਪੁੱਠੇ ਕੰਮਾਂ ਦਾ ਸਾਥ ਦੇ ਰਿਹਾ ਆਈ ਥਿੰਕ ਉਹਨਾਂ ਨੂੰ ਵੀ ਸੁਚੇਤ ਹੋ ਜਾਣਾ ਚਾਹੀਦਾ ਕਿ ਭਾਈ ਭੁਗਤਨੀਆ ਪਹਿਣੀਆ no one will support the wrong اور میں आज ਕਰਦਾ ਉਮੀਦ ਕਰਦਾ ਕਿ ਇਹ ਜਿਹੇ فیصلے ਭਗਵੰਤ ਮਾਨ ਦੇ ਗਲਤ ਫੈਸਲੇ ਪ੍ਰਸ਼ਾਸਨ ਲਾਗੂ ਨਾ ਕਰੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ